ਇੱਕ ਟਰੱਕ ਦੀ ਚਪੇਟ ਦੇ ਵਿੱਚ ਜਿਹੜਾ ਲੈਦਰ ਕੰਪਲੈਕਸ ਦੇ ਵਿੱਚ ਜਿਹੜੀ ਹੈ ਵਿਅਕਤੀ ਦੀ ਮੌਤ ਹੋ ਗਈ ਹੈ।
ਉਹ ਬੰਦੇ ਦਾ ਨਿਆਂ ਹੋਣਾ ਚਾਹੀਦਾ ਵਾ।
ਡਰਾਈਵਰ ਡਰਾਈਵਰ ਜਿਹੜਾ police ਨੇ ਫੜ ਲਿਆ ਉਹਨੂੰ, ਡਰਾਈਵਰ ਨੂੰ?
ਉਹ ਡਰਾਈਵਰ ਇੱਧਰ ਲਿਆਓ ਸਾਡੇ ਕੋਲ।
ਨਹੀਂ, ਡਰਾਈਵਰ ਕਿੱਥੇ ਹੈ ਗੱਡੀ ਦਾ?
ਉਹ ਨਹੀਂ ਫੜਿਆ, police ਵਾਲੇ ਝੂਠ ਬੋਲਦੇ ਆ। ਅਸੀਂ ਇੱਥੇ ਆ ਨਾਲ ਦੀ factory 'ਚ ਕਹਿੰਦੇ ਨ- ਲੈਂਟਰ ਪਾਉਂਦੇ ਸੀ।
ਤੇ ਮੁੰਡਾ ਤੁਹਾਡੇ ਨਾਲ ਕੰਮ ਕਰਦਾ ਸੀਗਾ?
ਹਾਂਜੀ।
ਪੀਬੀ ਜ਼ੀਰੋ ਅੱਠ ਐਫ ਕਿਊ ਉਨੱਤੀ ਅਠਾਸੀ ਨੰਬਰ ਹੈ ਇਹਦਾ, ਔਰ ਵਿਅਕਤੀ ਦੇ ਹਾਲਾਤ ਜਿਹੜਾ ਥੱਲੇ ਆ ਗਿਆ। ਡੇਢ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ। ਸੋ ਆਹ ਦੇਖ ਸਕਦੇ ਜੀ, ਆਹ ਗੱਡੀ ਜਿਹੜੀ ਹੈ, ਆਹ ਜਿਹੜਾ ਮਿਕਸਚਰ ਹੈ, ਮਿਕਸਚਰ ਜਿਹੜਾ। ਉਮਰ ਕਿੰਨੀ ਕੁ ਤੇ ਅ, ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਜੀ ਇਹ?
ਇਹਦਾ ਜੀ ਮਾਡਲ ਟਾਊਨ ਦਾ ਰਹਿਣ ਵਾਲਾ ਜੀ।
ਜੀ।
ਇਹਦਾ ਨਾਮ ਸੂਰਜ ਆ।
ਸੂਰਜ।
ਹਾਂਜੀ, ਦੋ
ਤੇ ਇੱਥੇ ਲਾਗੇ ਕੋਈ ਕੰਮ ਕਰਦਾ ਸੀ ਇੱਥੇ?
ਇੱਥੇ factory 'ਚ ਲੱਗਾ ਹੋਇਆ।
ਅੱਛਾ, factory ਲੱਗਾ ਸੀਗਾ। ਬ੍ਰਦਰ ਹੋ ਤੁਸੀਂ ਉਹਦੇ?
ਹਾਂਜੀ।
ਠੀਕ ਹੈ। ਤੇ ਇਹ ਘਰ ਆ ਰਿਹਾ ਸੀ ਵਾਪਿਸ?
ਘਰ ਪਤਾ ਨਹੀਂ ਰੋਟੀ ਖਾ ਕੇ ਖਾਣ ਆਇਆ ਸੀ ਕਿ ਪਤਾ ਨਹੀਂ ਕੀ।
ਜੇ ਰੋਜ਼ ਐਸੇ ਟਾਈਮ ਹੀ ਰੋਟੀ ਖਾਣ ਘਰ ਆਉਂਦਾ ਸੀ?
ਰੋਟੀ ਖਾਣ ਆਇਆ ਸੀ।
ਕਿੱਥੇ ਇੱਥੇ ਕਿੱਥੇ ਘਰ ਤੁਹਾਡਾ?
ਸਾਨੂੰ ਪਤਾ ਲੱਗਾ ਇਹ ਤਾਂ ਬੂਟਾ ਮੰਡੀ ਰਹਿੰਦੇ ਆ ਸਰ।
ਅਲੱਗ ਘਰ ਕਿੱਥੇ? ਅੱਛਾ, ਬੂਟਾ ਮੰਡੀ ਰਹਿੰਦੇ।
ਹਾਂਜੀ।
ਤੇ ਇਹ ਮਤਲਬ ਉਹ ਵਾਲੇ ਉਹ ਸੀਗਾ ਟਾਈਮ, ਓਵਰ ਟਾਈਮ ਹੁੰਦਾ ਜਿਹੜਾ ਛੁੱਟੀ ਜਿਹੜਾ ਮਿਲਦਾ ਦੁਪਹਿਰੇ ਛੁੱਟੀ ਰੋਟੀ ਖਾਣ ਨੂੰ?
ਓਵਰ ਟਾਈਮ ਪਤਾ ਨਹੀਂ ਸਰ, ਰੋਟੀ ਖਾਣ ਨਿਕਲਿਆ ਸੀ, ਸਾਨੂੰ ਵੀ ਇੰਨਾ ਪਤਾ ਲੱਗਾ।
ਤੇ ਤੁਹਾਨੂੰ ਕਿੰਨੇ ਵਜੇ ਫੋਨ ਆਇਆ?
ਤੇ ਸਾਨੂੰ ਸਾਡੇ ਠੇਕੇਦਾਰ ਨੇ ਫੋਨ ਕੀਤਾ ਕਿ ਤੇਰੇ ਭਰਾ ਨਾਲ ਏਦਾਂ ਸੀਨ ਹੋਇਆ।
ਜੀ।
ਘੰਟਾ ਡੇਢ ਘੰਟਾ ਪਹਿਲਾਂ ਆਏ ਅਸੀਂ।
ਜੀ।
ਹਾਂਜੀ ਸਰ, ਬਸ।
ਸੋ ਇਹ ਜਿਹੜਾ ਲੜਕੇ ਦਾ ਬ੍ਰਦਰ ਹੈ ਜੀ, ਜਿਸ ਦੀ ਜਿਹੜੀ ਸੜਕ ਹਾਦਸੇ 'ਚ ਮੌਤ ਹੋਈ ਹੈ, ਉਹਦੇ ਬ੍ਰਦਰ ਨਾਲ ਗੱਲਬਾਤ ਹੋਈ ਕਿ ਘਰ ਰੋਟੀ ਖਾਣ ਜਿਹੜਾ ਮੁੰਡਾ ਇੱਥੋਂ ਦੀ ਆ ਰਿਹਾ ਸੀ, ਤਾਂ ਮੌਕੇ ਤੇ ਜਿਹੜੀ police ਹੈ ਉਹ ਵਿਅਕਤੀ ਦੀ ਜਿਹੜੀ ਭਾਲ ਕਰ ਰਹੀ ਹੈ। ਸੋ ਜਿੰਨੇ ਵੀ ਆਸ-ਪਾਸ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ ਲੇਬਰ ਹੈ, ਉਹ ਸਾਰੀ ਇਸ ਵੇਲੇ ਬਾਹਰ ਆ ਗਈ ਹੈ। ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਲੜਕੇ ਨੂੰ ਹੈ ਇਨਸਾਫ ਮਿਲਣਾ ਚਾਹੀਦਾ।
ਮਾਲਕ ਨੂੰ ਤਾਂ ਸਾਰਾ ਪਤਾ ਹੀ ਆ।
ਹਾਂਜੀ।
ਮਾਲਕ ਨੂੰ ਤਾਂ ਪਤਾ ਹੀ ਆ, ਗੱਡੀ ਵਾਲਾ ਉਹ ਲੰਬੋ ਉਹ ਗਵੇ ਲਿਆਵੇ ਉਹਨੂੰ।
ਹੂੰ
पैसा भरेगा, मैं कैमरा खत्म बस बात करना है।
ਤੁਹਾਡਾ ਕੀ ਲੱਗਦਾ ਜੀ?
तो पैसा भरेगा, कैमरा हटा देंगे। क्या खराब बात बोल रहे हैं? नहीं ना भाई, तो सोच के देखिए, बोलो। कैमरा है तो बिहार का है तो मतलब
जब बिहार का है तो कोई सुनवाई नहीं है, punjab का लोगों का होगा तो फिर सुनवाई होगा।
ਨਹੀਂ ਚਲੋ police, ਚਲੋ ਕਾਨੂੰਨ ਤਾਂ ਬਰਾਬਰ ਹੀ ਹੈ ਜੀ, ਕਾਨੂੰਨ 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 ਬਰਾਬਰ ਹੈ। ਕਾਰਵਾਈ ਜੇ ਉਹਨਾਂ ਲਈ ਹੋਏਗੀ, ਤੁਹਾਡੇ ਲਈ ਵੀ ਹੋਏਗੀ।
वो भी किसी का बच्चा है, वो कोई बकरी का बच्चा, कोई जानवर का बच्चा तो नहीं है।
ਨਹੀਂ, ਪੁਲ- police ਨਾਲ ਸਾਡੀ ਗੱਲ ਹੋਈ ਹੈ, police ਕਹਿ ਰਹੀ ਹੈ ਅਸੀਂ ਬੰਦੇ ਦੀ ਭਾਲ ਕਰ ਰਹੇ ਹਾਂ, ਦੇਖਾਂਗੇ ਇਹਦੇ ਡਾਕੂਮੈਂਟ ਚੈੱਕ ਕਰਾਂਗੇ ਕਿੱਥੇ ਦਾ ਵਾ, ਕਿੰਨਾ ਬੰਦੇ ਦਾ ਟਿੱਪਰ ਆ, ਕਿਹੜਾ ਬੰਦਾ ਲੈ ਕੇ ਆਇਆ ਜੀ। ਨਹੀਂ, police ਉਹ ਤਾਂ ਉਹ ਤਾਂ ਜਿਹੜਾ ਉਹ ਕਹਿੰਦੇ ਜਾਂਚ ਕਰਾਂਗੇ ਤੇ ਪਤਾ ਲੱਗੂ ਕਿੱਥੇ ਦਾ ਬੰਦਾ, ਹੁਣ ਤੋਂ ਮੌਕੇ ਤੋਂ ਦੌੜ ਗਿਆ। ਠੀਕ ਹੈ, ਵੈਰੀਫਾਈ ਕਰੂਗੀ ਤੇ police ਪਤਾ ਲੱਗੂਗਾ ਕਿੱਥੇ ਦਾ ਰਹਿਣ ਵਾਲਾ ਹੈ। ਉਹ ਮਾਲਕ ਕਿੱਥੇ ਕਿੱਥੇ ਹੈਗਾ?
ਮਾਲਕ ਦਾ ਇੱਥੇ ਹੀ ਆ। ਜਿਹੜਾ ਵੀ ਹੈਗਾ ਗੱਡੀ ਦਾ ਵਿੱਚ ਨੰਬਰ ਨੰਬਰ ਹੋਊਗਾ ਹੀ, ਉਹਦੇ ਨੰਬਰ ਵੀ ਲਿਖੇ ਹੋਏ ਲਾਓ।
उसके बीवी बच्चा का कौन होगा?
ਉਹਦੇ ਛੋਟੇ ਛੋਟੇ
ਸੋ ਆਹ ਦੇਖ ਲਓ ਜੀ ਹਾਲਾਤ, jalandhar ਦੀਆਂ ਤਸਵੀਰਾਂ ਔਰ punjab ਦੇ jalandhar ਦੀ ਵੱਡੀ ਖਬਰ ਜਿਹੜੀ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਦੀ ਜਿਹੜੀ ਆ ਗੱਡੀ ਥੱਲੇ ਆ ਕੇ ਜਿਹੜੀ ਆ ਮੌਤ ਹੋਈ ਹੈ, ਤਾਂ ਉੱਥੇ ਹੀ ਮੌਕੇ ਤੇ police ਵੀ ਪਹੁੰਚੀ ਹੈ। ਪਰ ਲੋਕ ਇਸ ਚੀਜ਼ ਦਾ ਵਿਰੋਧ ਜਤਾਉਂਦੇ ਆ ਕਿ ਉਸ ਨੂੰ ਫੋਨ ਕੀਤਾ ਜਾਵੇ ਜਾਂ ਬੰਦਾ ਕਬਜ਼ੇ ਦੇ ਵਿੱਚ ਲਿੱਤਾ ਜਾਵੇ। ਉਹ ਵਿਅਕਤੀ ਜਿਹੜਾ ਇੱਥੋਂ ਦੀ ਦੌੜ ਕੇ ਰਫੂ ਚੱਕਰ ਹੋਇਆ, ਜਿਹਨੇ ਉਸ ਵਿਅਕਤੀ ਦੀ, ਲੜਕੇ ਦੀ ਮੌਤ ਕੀਤੀ ਹੈ। ਪੱਚੀ ਸਾਲਾ ਯੁਵਕ ਜਿਹੜਾ ਦੱਸਿਆ ਜਾ ਰਿਹਾ, ਜਿਹੜਾ ਕਿ ਇੱਥੇ factory ਦੇ ਵਿੱਚ ਕੰਮ ਕਰਦਾ ਸੀ ਕਿਸੇ।
ਇੱਥੇ ਸੁਣਵਾਈ ਹੋਣੀ ਚਾਹੀਦੀ ਹੈ ਸਾਡੀ।
इसको देखना नहीं चाहिए कि बंदा कौन पीछे आ रहा है, कौन जा रहा है।
ਅਸੀਂ ਥਾਣੇ 'ਚ ਗੱਡੀ ਨਹੀਂ ਜਾਣ ਦੇਣੀ, ਨਾ ਲਾਸ਼ ਜਾਣ ਦੇਣੀ ਆ। ਅਸੀਂ ਕੁਛ ਨਹੀਂ ਚੱਕਣ ਦੇਣਾ, ਨਾ ਗੱਡੀ ਨਾ ਉਹ ਲਾਸ਼ ਚੱਕਣ ਦੇਣੀ ਆ।
ਕਿੰਨੇ ਸਮੇਂ ਤੋਂ ਤੁਹਾਡੇ ਨਾਲ ਕੰਮ ਕਰਦਾ ਇਹ ਲੜਕਾ?
ਸਾਡਾ ਹੋ ਗਿਆ ਪੰਜ ਛੇ ਮਹੀਨੇ ਗੱਲ ਕੰਮ ਕਰਦੇ। ਹਾਂਜੀ ਹਾਂਜੀ।
ਪੰਜ ਛੇ ਮਹੀਨੇ ਤੋਂ। ਤੇ ਇਹ ਇਸ ਟਾਈਮ ਕਿੱਥੇ ਜਾਂਦਾ ਸੀਗਾ ਇਹ?
ਖਾਣਾ ਖਾ ਕੇ ਖਾਣਾ ਖਾ ਕੇ ਰਿਟਰਨ ਵਾਪਸ ਆਂਦਾ ਪਿਆ।
एक बजे लंच का टाइम, हाँ, एक
ਲੰਚ ਟਾਈਮ ਹੁੰਦਾ ਮਤਲਬ
ਹਾਂਜੀ ਹਾਂਜੀ ਹਾਂਜੀ, ਲੰਚ ਟਾਈਮ
बजे रोटी खाने वापस आ रहा था वो।
ਅੱਛਾ, ਇੱਥੇ ਆ ਰਿਹਾ ਸੀ ਵਾਪਸ ਤੇ ਕੋਈ ਸੀਸੀਟੀਵੀ ਕੈਮਰੇ 'ਚ ਦੇਖਿਆ ਤੁਸੀਂ ਕਿ
हम लोग हम लोग तो उधर काम करते, वो factory है।
मैं बोल रहा हूँ ना, सीसीटीवी कैमरा कोई वैल्यू नहीं है। आप भीतरी में जाके क्या कर रहे हैं, नहीं कर रहे हैं, हम सब देख रहे हैं।
नहीं नहीं मैडम, आपने बोला ना, एक एक मिनट, आप बात सुनोगे?
नहीं, आंखों के सामने में जो गाड़ी लेके जा रहे हैं।
आपने बोला कि एक किया, इसकी कोई सीसीटीवी है निकल के सामने आई है?
तो आप ही ना बोलते हैं सर, जो सीसीटीवी ਕੈਮਰੇ 'ਚ ਪਤਾ ਲੱਗ ਜਾਣਾ ਸਾਹਮਣੇ ਆਪੇ।
कैमरे कैमरा लगा है, इसको खुलवा के
ਕੈਮਰੇ ਖੋਲੋ, ਕੈਮਰੇ ਖਲਾਓ, ਜਿਹਦੇ ਵੀ ਹੈਗੇ ਖਿਲਾ ਕੇ ਪੁੱਛੋ ਇੱਕ ਵਾਰ।
ਉਮਰ ਉਮਰ ਕਿੰਨੀ ਕੁ ਸੀਗੀ ਜੀ ਲੜਕੇ ਦੀ?
ਹਾਂਜੀ, ਹਲਕੋ ਜੀ।
उसके कोई घर पर आएगा तो बताएगा।
तीन साल के ਹਾਂਜੀ ਹਾਂਜੀ।
मैक्सिमम एक ही है।
ਤੇ ਬਾਈ।